ਪਾਕਿਸਤਾਨ ਦੀ ਤੋਪ।
ਉਹ 'ਚ ਕੀ ਹੈ?
ਉਹ ਜਨਾਨੀ ਦਾ ਨਾਮ ਹੈ ਪਾਕਿਸਤਾਨ ਦੀ ਤੋਪ। ਦੋ ਮੁੰਡੇ ਆਏ ਮੋਟਰਸਾਈਕਲ ਤੇ, ਉਹ ਚੋਰ ਸੀਗੇ। ਮੈਂ ਕਿਹਾ ਕਿਤੇ ਫੈਨ ਨੇ।
ਤੇ ਬੇਟਾ ਕੀ ਕਰਦਾ ਤੁਹਾਡਾ ਹੁਣ?
ਉਹ ਵੀ ਸਾਡੇ ਕੰਜਰਖਾਨੇ 'ਚ ਹੀ।
ਨਾ ਨਾ ਨਾ, ਮੈਂ ਨਹੀਂ ਸੌਂਦਾ ਭੈਣ ਦੇਣੇ ਤੇ, ਤੂੰ ਤਾਂ ਘਰਾੜੇ ਬਹੁਤ ਮਾਰਦਾ।
ਕਹਿੰਦਾ ਬੇਬੇ ਪਹਿਲਾਂ ਤੇ ਹੁਣ ਚ ਗੁਰਚੇਤ 'ਚ ਕੁਝ ਫਰਕ ਪਿਆ? ਕਹਿੰਦੀ ਪਹਿਲਾਂ ਲਾਂਭੇ ਆਉਂਦੇ ਹੁੰਦੇ, ਹੁਣ ਧਮਕੀ ਆਉਂਦੀ ਆ। ਹੁਣ ਮੇਰਾ ਨਵਾਂ ਨਾਟਕ ਹੈ ਫੈਮਿਲੀ 420 ਟੈਨਸ਼ਨ ਫ੍ਰੀ। ਸਕੂਲ ਜਾਣ ਦੀ ਟੈਨਸ਼ਨ, ਫਿਰ ਕਾਲਜ ਜਾਣ ਦੀ ਟੈਨਸ਼ਨ, ਫਿਰ ਗਰਲਫ੍ਰੈਂਡ ਨਹੀਂ ਬਣਦੀ ਤਾਂ ਟੈਨਸ਼ਨ, ਕਈਆਂ ਕੋਲ ਦੋ ਦੋ ਬਣ ਜਾਂਦੀਆਂ ਨੇ ਫਿਰ ਸਾਲੀ ਤਾਂ ਟੈਨਸ਼ਨ, ਫਿਰ ਵਿਆਹ ਹੋ ਗਿਆ ਸਭ ਤੋਂ ਵੱਡੀ ਟੈਨਸ਼ਨ।
ਮੈਂ ਸੁਣਿਆ ਤੁਸੀਂ ਪਾਕਿਸਤਾਨ ਵੀ ਸ਼ੂਟ ਕਰਕੇ ਆਏ ਫਿਲਮ।
ਮੈਨੂੰ ਫੋਨ ਦੇ ਉੱਤੇ ਇੰਨੀਆਂ ਗੰਦੀਆਂ ਗਾਲਾਂ ਕੱਢੀ ਜਾ, ਫਿਰ ਤੇਰੀ ਕੁੜੀ ਚੱਕ ਕੇ ਲੈ ਜਾਵਾਂਗੇ, ਤੈਨੂੰ ਐਂ ਕਰ ਦਾਂਗੇ, ਤੈਨੂੰ ਮਰਵਾ ਦਾਂਗੇ। ਫਿਰ ਮੈਂ ਇਹ ਜਿਹੀਆਂ ਗਾਲਾਂ ਕੱਢੀਆਂ ਜਿਹੜੀਆਂ ਅੱਜ ਤੱਕ ਬਣੀਆਂ ਵੀ ਨਹੀਂ।
ਅੱਛਾ, ਆਫ ਕੈਮਰਾ ਗਾਲਾਂ ਗੂਲਾਂ ਕੱਢਦੇ ਹੋ?
ਐ ਤਾਂ ਕੱਢ ਲਈ।
ਹੁਣ ਏਜ ਕਿੰਨੀ ਹੋ ਗਈ ਤੁਹਾਡੀ? ਇੱਦਾਂ ਦੱਸਣੀ ਜ਼ਰੂਰੀ ਨਹੀਂ ਹੈ। ਅੱਛਾ, ਅੱਜ ਕੱਲ੍ਹ ਜਿਹੜੇ ਮੁੰਡੇ ਸਕਿਨ ਕੇਅਰ ਰੂਟੀਨ ਕਰਦੇ ਨੇ, ਖਿਆਲ ਰੱਖਦੇ ਨੇ ਆਪਣੀ ਸਕਿਨ ਦਾ, ਤੁਸੀਂ ਕਰਦੇ ਹੋ ਉਹਦੇ ਲਈ ਕੁਝ ਕਿ ਕੁਛ?
ਨੋ ਨੋ, ਮੈਂ ਤਾਂ ਕੱਪੜੇ ਧੋਣ ਵਾਲੀ ਸਾਬਣ ਆ ਜੇ ਉਹ ਲਾ ਲਈਦੀ ਹੁੰਦੀ।